ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ, ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ 'ਚ ਰਾਸ਼ਨ ਕਾਰਡ ਦਾ ਮੁੱਦਾ ਭਖਿਆ ਹੋਇਆ। ਮਾਨ ਸਰਕਾਰ ਦੇ ਕੇਂਦਰ ਤੇ ਦੋਸ਼ਾਂ ਤੋਂ ਬਾਅਦ ਸਿਆਸਤ ਹੋਰ ਵੀ ਗਰਮਾ ਗਈ ਹੈ। ਰਾਸ਼ਨ ਕਾਰਡ ਰਾਜਨੀਤੀ ਦੇ ਕੇਂਦਰ ਵਿੱਚ ਆ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਦੋਸ਼ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ 'ਚ ਅੱਠ ਲੱਖ ਤੋਂ ਜ਼ਿਆਦਾ ਰਾਸ਼ਨ ਕਾਰਡ ਕੱਟਣ ਦੀ ਸਾਜ਼ਿਸ਼ ਰਚੀ ਹੈ। ਇਸ ਕਾਰਨ ਸੂਬੇ ਦੇ ਬੱਤੀ ਲੱਖ ਲੋਕ ਰਾਸ਼ਨ ਨਹੀਂ ਲੈ ਸਕਣਗੇ। ਪਹਿਲਾਂ ਵੀ ਤੇਈ ਲੱਖ ਲੋਕ ਰਾਸ਼ਨ ਲੈਣ ਤੋਂ ਵਾਂਝੇ ਰਹਿ ਗਏ ਸੀ। ਕੁੱਲ ਪਚਵੰਜਾ ਲੱਖ ਲੋਕ ਇਸ ਸਹੂਲਤ ਤੋਂ ਵਾਂਝੇ ਰਹਿ ਜਾਣਗੇ। ਮਾਨ ਦਾ ਕਹਿਣਾ ਹੈ ਕਿ ਕੇਂਦਰ ਦੇ ਰਾਸ਼ਨ ਕਾਰਡ ਕੱਟਣ ਦੇ ਮਾਪਦੰਡ ਗਲਤ ਨੇ। ਜ਼ਿਕਰਯੋਗ ਹੈ ਕਿ ਸੂਬੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਲਾਭਪਾਤਰੀ ਨੇ, ਜਿਨ੍ਹਾਂ ਨੂੰ ਰਾਸ਼ਨ ਕਾਰਡ ਦੇ ਰਾਹੀਂ ਸਸਤਾ ਅਨਾਜ ਮਿਲਦਾ ਹੈ ਤੇ ਇੱਥੇ ਹੀ ਕੇਂਦਰ ਨੇ ਉਹਨਾਂ ਦੀ ਜਾਂਚ ਕਰਨ ਦੇ ਲਈ ਵੀ ਕਿਹਾ ਹੈ। ਮੁੱਖ ਮੰਤਰੀ ਦੇ ਅਨੁਸਾਰ ਇੱਕ ਕਰੋੜ ਉਨੱਤੀ ਲੱਖ ਲਾਭਪਾਤਰੀਆਂ ਦੀ ਤਸਦੀਕ ਵੀ ਕੀਤੀ ਗਈ ਹੈ। ਕੇਂਦਰ ਨੇ ਦੋਸ਼ਾਂ ਨੂੰ ਰੱਦ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਦੇ ਦੋਸ਼ਾਂ ਨੂੰ ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਖਾਰਿਜ ਕੀਤਾ। ਕੇਂਦਰ ਦੇ ਮੰਤਰੀ ਪ੍ਰਹਲਾਦ ਜੋਸ਼ੀ ਨੇ ਐਤਵਾਰ ਨੂੰ ਕਿਹਾ ਹੈ ਕਿ ਮੁੱਖ ਮੰਤਰੀ ਮਾਨ ਨੂੰ ਸਹੀ ਤੱਥ ਪੇਸ਼ ਕਰਨੇ ਚਾਹੀਦੇ ਨੇ। ਕੇਂਦਰ ਨੇ ਸਿਰਫ ਅਯੋਗ ਲਾਭਪਾਤਰੀਆਂ ਦੀ ਪਛਾਣ ਕਰਨ ਦੇ ਲਈ ਕਿਹਾ ਹੈ। ਪੰਜਾਬ ਸਰਕਾਰ ਆਪਣਾ ਕੰਮ ਨਹੀਂ ਕਰ ਰਹੀ। ਜੋਸ਼ੀ ਦੇ ਅਨੁਸਾਰ ਸੁਪਰੀਮ ਕੋਰਟ ਨੇ ਲਾਭਪਾਤਰੀਆਂ ਦੇ ਲਾਜ਼ਮੀ ਈ ਕੇ ਵਾਈ ਸੀ ਦੇ ਨਿਰਦੇਸ਼ ਵੀ ਦਿੱਤੇ ਨੇ। ਕੇਂਦਰ ਸਰਕਾਰ ਸਿਰਫ ਸੂਬਿਆਂ ਨੂੰ ਇਸ ਨੂੰ ਲਾਗੂ ਕਰਨ ਦੇ ਲਈ ਹੀ ਕਹਿ ਰਹੀ ਹੈ। ਪੰਜਾਬ ਵਿੱਚ ਕੌਮੀ ਖੁਰਾਕ ਸੁਰੱਖਿਆ ਐਕਟ ਦੇ ਅਧੀਨ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀ ਨੇ। ਇਸ ਐਕਟ ਦੇ ਅਨੁਸਾਰ ਯੋਗ ਲਾਭਪਾਤਰੀਆਂ ਦੀ ਪਛਾਣ ਕਰਨਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਇਸ ਵਿੱਚ ਕੇਂਦਰ ਸਰਕਾਰ ਦੀ ਕੋਈ ਭੂਮਿਕਾ ਵੀ ਨਹੀਂ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਕੇਂਦਰ ਸਰਕਾਰ ਨੇ ਮਨਜ਼ੂਰ ਕੀਤੇ ਗਏ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀਆਂ ਵਿੱਚੋਂ ਕਿਸੇ ਨੂੰ ਵੀ ਨਹੀਂ ਹਟਾਇਆ।
ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ, ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ, eight zero two four nine three ration card ਕੱਟ ਰਹੀ ਹੈ ਜੀ, ਕੈਂਸਲ ਕਰ ਰਹੀ ਹੈ। ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ ਚਾਰ ਜੀ ਜੋੜੀਏ ਤਾਂ ਲਗਭਗ ਬੱਤੀ ਲੱਖ ਬੰਦਾ ਜਿਹੜਾ ਪੰਜਾਬ ਦਾ, ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਇੱਕ ਪਾਸੇ ਤਾਂ ਕਹਿੰਦੇ ਅਸੀਂ ਹਿਤੈਸ਼ੀ ਹਾਂ, ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ, ਤੇ ਜੋ ਦੂਜੇ ਪਾਸੇ ਵੋਟ ਚੋਰ ਤੋਂ ਬਾਅਦ ਹੁਣ ਇਹ ਰਾਸ਼ਨ ਚੋਰ ਵੀ ਬਣ ਗਏ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਸੀ। ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ, ਨਾ ਹੀ ਕੋਈ ਚੁੱਲ੍ਹਾ, ਮੈਂ ਅਕਸਰ ਕਹਿਣਾ ਕਿ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ ਹੈ। ਆ ਇਹਨਾਂ ਦੀਆਂ ਕਰਤੂਤਾਂ ਨੇ ਜੀ। ਕੀ ਜਵਾਬ ਦੇਣਗੇ ਜਨਾਬ? ਹਰ ਰੋਜ਼ ਗੱਲਾਂ ਕਰਦੇ ਆ, ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਹਾਂ। ਆਹ ਸਕੀਮ ਦੱਸਣਗੇ? ਆਹ ਸਕੀਮ ਦੱਸਣਗੇ ਵੀ ਅਸੀਂ ਬੱਤੀ ਲੱਖ ਬੰਦੇ ਦਾ ਕਾਰਡ ਕੱਟ ਰਹੇ ਹਾਂ? ਸਾਡੇ ਕੋਲ ਡਾਟਾ ਪਿਆ ਸਾਰਾ। ਅਸੀਂ ਇੱਕ ਕਰੋੜ ਤਰਵੰਜਾ ਲੱਖ ਲਾਭਪਾਤਰੀ ਨੇ, ਕਣਕ ਵੰਡੀ ਜਾ ਰਹੀ ਉਹਨਾਂ ਨੂੰ, ਹਨਾ, ਤਿੰਨ ਤਿੰਨ ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ। ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ, ਤੇ ਅਸੀਂ ਇੱਕ ਕਰੋੜ ਉਨੱਤੀ ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ।
भगवंत मान जी को और उनको सरकार को ये कहा है, these are the things which are available, these are the data जो अवेलेबल पब्लिक डोमेन में है। आपको करना है तो करो, लेकिन ये लोग करना नहीं चाहते हैं क्योंकि डाइवर्शन हो रहा है, ब्लैक मार्केट में उसको भेजा जा रहा है। क्योंकि दस लाख लोगों को कम से कम पाँच केजी हर महीने तो कितना होता है? ये दस लाख तो सिर्फ एक हमारे जो पास है उसी के आधार पर और ई के वाई सी के आधार पर ये डाटा भेजा गया है। इसका अर्थ ये है कि और भी होगा, लेकिन फिर भी हमने कहा है आपको this is the responsibility of the state government. तो गरीब लोगों को इसका बेनिफिट मिलना चाहिए। जो गरीब लोग इस स्कीम से बाहर है, जिनको राशन कार्ड अभी तक नहीं मिला है, उन लोगों को आप ये दे सकते हैं अगर आप इसको क्लीन अप करते हैं तो। तो क्लीन अप करने के लिए तैयार नहीं है। डाटा इतना क्लियर है, टेक्नोलॉजी आज के दिन में इतना क्लियर है कि टेक्नोलॉजी के आधार पर कितने लोगों का, जैसे मैंने कहा, डुप्लीकेट कार्ड है, वो इनकम टैक्स भरता है, ये सब हमने दिया है। करना है नहीं करना है स्टेट गवर्नमेंट का काम है, क्योंकि आइडेंटिफिकेशन ऑफ बेनिफिट हमने फिक्स कर दिया है according to two thousand thirteen act. क्या फिक्स किया है तो six fifty percent for the urban beneficiary, seventy five percent for the rural beneficiary, ये हमने फिक्स किया है। उसके आधार पर आपको किसको देना राज्य सरकार का जिम्मेदारी है। तो क्यों झूठ फैलाने का कोशिश कर रहे हैं? इसका अर्थ यही है, इन लोगों को, ये गरीब लोगों को, रियल पुअर पीपल, इन लोगों को देने का काम राज्य सरकार करना नहीं चाहते हैं। इसमें जो अभी इन लोग ये जो इनएलिजिबल बेनिफिशियरीज का जो बचता है वो ब्लैक में बेचा जा रहा है।
ਤੇ ਹੁਣ ਰਾਸ਼ਨ ਕਾਰਡ ਦੇ ਮੁੱਦੇ ਤੇ ਪੰਜਾਬ 'ਚ ਸਿਆਸਤ ਭਖੀ ਹੋਈ ਹੈ, ਜਿੱਥੇ ਦੋਵਾਂ ਧਿਰਾਂ ਨੂੰ ਤੁਸੀਂ ਸੁਣਿਆ, ਜਿੱਥੇ ਭਗਵੰਤ ਮਾਨ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਪੰਜਾਬ 'ਚ ਰਾਸ਼ਨ ਕਾਰਡ ਧਾਰਕਾਂ ਨੂੰ ਰਾਸ਼ਨ ਤੋਂ ਵਾਂਝਾ ਰੱਖਣਾ ਚਾਹੁੰਦੀ ਹੈ, ਉੱਥੇ ਹੀ ਕਲੈਰੀਫਿਕੇਸ਼ਨ ਦਿੰਦੇ ਹੋਏ ਭਾਜਪਾ ਦੇ ਮੰਤਰੀ ਨੇ ਕਿਹਾ ਹੈ ਕਿ ਇਹ ਗਲਤ ਇੰਟਰਪ੍ਰੀਟੇਸ਼ਨ ਕੀਤੀ ਜਾ ਰਹੀ ਹੈ, ਬਲਕਿ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਉਹ ਲੋਕ ਜੋ ਕਿ ਲਾਭਪਾਤਰੀ ਨਹੀਂ ਨੇ, ਯਾਨੀ ਕਿ ਜੋ ਬੀਪੀਐਲ 'ਚ ਨਹੀਂ ਆਉਂਦੇ, ਗਰੀਬ ਪਰਿਵਾਰਾਂ 'ਚ ਨਹੀਂ ਆਉਂਦੇ, ਉਹ ਵੀ ਇਸ ਸਕੀਮ ਦਾ ਲਾਭ ਚੁੱਕ ਰਹੀ ਹੈ ਤੇ ਇਹਨਾਂ ਨੂੰ ਫਿਲਟਰ ਆਊਟ ਕਰਨ ਦੇ ਲਈ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹੋ ਜਿਹੇ ਲੋਕਾਂ ਦੇ ਕਾਰਡ ਕੈਂਸਲ ਕੀਤੇ ਜਾਣ ਤਾਂ ਕਿ ਜੋ ਅਸਲੀ ਲਾਭਪਾਤਰੀ ਨੇ, ਜੋ ਅਸਲੀ ਗਰੀਬ ਨੇ, ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਏ। ਅੱਜ ਇਸੇ ਮੁੱਦੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਨੇ ਲੋਕੇਸ਼ ਨਾਰੰਗ ਜੀ, ਭਾਜਪਾ ਦੇ ਬੁਲਾਰੇ, ਨਾਲ ਹੀ ਸਾਡੇ ਕਰਮਜੀਤ ਸੰਧੂ ਜੀ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਤੇ ਅਮਰਜੀਤ ਸਿੰਘ ਉਦੋਵਾਲੀ ਰਾਜਨੀਤਿਕ ਵਿਸ਼ਲੇਸ਼ਕ ਸਾਡੇ ਨਾਲ ਮੌਜੂਦ ਨੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਤਾਂ ਲੋਕੇਸ਼ ਜੀ, ਤੁਹਾਡੇ ਕੋਲ ਮੈਂ ਆਉਣਾ ਚਾਹਾਂਗੀ। ਜਿਸ ਤਰੀਕੇ ਦੇ ਨਾਲ ਪ੍ਰਹਲਾਦ ਜੀ ਨੂੰ ਅਸੀਂ ਸੁਣ ਰਹੇ ਸੀ, ਉਹਨਾਂ ਨੇ ਕਿਹਾ ਹੈ ਕਿ ਇਹ ਸਕੀਮ ਇਸ ਵਾਸਤੇ ਬੋਲਿਆ ਗਿਆ ਹੈ ਕਿ ਜਿਹੜੇ ਲਾਭਪਾਤਰੀ ਉਹਨਾਂ ਨੂੰ ਫਿਲਟਰ ਆਊਟ ਕੀਤਾ ਜਾਏ ਜੋ ਕਿ ਗਲਤ ਤਰੀਕੇ ਦੇ ਨਾਲ ਗਰੀਬਾਂ ਦਾ ਰਾਸ਼ਨ ਲੈ ਰਹੇ ਨੇ, ਤਾਂ ਕਿ ਜੋ ਓਰੀਜਨਲ ਬਾਕੀ ਜੋ ਗਰੀਬ ਨੇ ਜਿਨ੍ਹਾਂ ਨੂੰ ਰਾਸ਼ਨ ਨਹੀਂ ਮੁਹੱਈਆ ਹੁੰਦਾ, ਉਹਨਾਂ ਤੱਕ ਇਹ ਰਾਸ਼ਨ ਦੀ ਸੁਵਿਧਾ ਜਿਹੜੀ ਉਹ ਪਹੁੰਚਾਈ ਜਾ ਸਕੇ। ਤੇ ਇਸ ਦੇ ਉੱਤੇ ਸੂਬਾ ਸਰਕਾਰ ਜਿਸ ਤਰੀਕੇ ਦੇ ਨਾਲ ਕਹਿ ਰਹੀ ਹੈ ਕਿ ਜਿੱਦਾਂ ਹੋਰਨਾਂ ਸਕੀਮਾਂ ਲੈ ਕੇ ਆਉਂਦੀ ਹੈ ਕੇਂਦਰ ਸਰਕਾਰ ਤੇ ਤਾਂ ਕਰਕੇ ਵਾਂਝਾ ਰੱਖਣਾ ਚਾਹੁੰਦੀ ਹੈ ਪੰਜਾਬ ਦੀ ਜਨਤਾ ਨੂੰ ਉਸ ਰਾਸ਼ਨ ਤੋਂ ਜਿਸ ਦੀ ਉਹ ਹੱਕਦਾਰ ਹੈ, ਕਿਸ ਤਰੀਕੇ ਦੇ ਨਾਲ ਇਹਨੂੰ ਡਿਫੈਂਡ ਕਰੋਗੇ?
ਕੌਣ ਹੈ?
ਜੀ
ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੋ ਹਜ਼ਾਰ ਤੇਰਾਂ ਚ ਡਿਫਾਈਨਡ ਹੈ ਵੀ ਕਿਹੜਾ ਕਿਹੜਾ ਬੰਦਾ ਉਹਦਾ ਲਾਭਾਰਥੀ ਹੋ ਸਕਦਾ ਹੈ, ਔਰ ਇਹ ਬਿਲਕੁਲ ਸਟੇਟ ਸਬਜੈਕਟ ਆ ਕਿ ਲਾਭਾਰਥੀ ਕੌਣ ਆ, ਇਹ ਸਟੇਟ ਨੇ ਆਇਡੈਂਟੀਫਾਈ ਕਰਨਾ। ਇਹ ਤੁਸੀਂ ਵੀ ਦੱਸ ਚੁੱਕੇ ਹੋ ਆਪਣੇ ਚੈਨਲ ਤੇ, ਮੈਂ ਤੁਹਾਨੂੰ ਫਿਰ ਰਿਪੀਟ ਕਰ ਰਿਹਾ। ਇਹਦੇ ਚ ਕੇਂਦਰ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹ ਸਾਡੇ ਜਿਹੜੇ ਰਾਜ ਮੰਤਰੀ ਨੇ ਦੱਸਿਆ ਵੀ ਜੇ ਇਹਨਾਂ ਨੂੰ ਅਸੀਂ ਕੋਈ ਡਾਟਾ ਦਿੱਤਾ ਕਿ ਜੇ ਕੋਈ ਇਨਕਮ ਟੈਕਸ ਰਿਟਰਨ ਦੇ ਰਿਹਾ, ਕੋਈ ਕਿਸੇ ਕੋਲ ਕਾਰ ਹੈਗੀ ਆ, ਹੁਣ ਤੁਸੀਂ ਆਪ ਦੇਖੋ ਜੇ ਕੋਈ ਬੰਦਾ ਆਪਣੀ ਪ੍ਰਾਈਵੇਟ ਕਾਰ ਰੱਖ ਰਿਹਾ ਤੇ ਫਿਰ ਉਹ ਬੀਪੀਐਲ ਦੇ ਵਿੱਚ ਤਾਂ ਨਹੀਂ ਆਇਆ ਨਾ। ਤੇ ਇਹ ਲੋਕਾਂ ਨੂੰ ਦੂਰ, ਇਹਨਾਂ ਲੋਕਾਂ ਦੇ ਨਾਮ ਕੱਟਣਾ ਵੀ ਸਟੇਟ ਦੀ ਇੱਕ ਰਿਸਪੌਂਸਿਬਿਲਟੀ ਆ।
ਹੁਣ ਹੋ ਕੀ ਰਿਹਾ ਕਿ ਆਪਣਾ ਕੰਮ ਤਾਂ ਕਰਨਾ ਨਹੀਂ, ਹਰ ਗੱਲ ਦਾ ਦੋਸ਼ ਜਿਹੜਾ ਸੈਂਟਰ ਦੇ ਸਿਰ ਮੜ੍ਹ ਦੇਣਾ। ਇਹਨਾਂ ਦਾ ਇੱਕੋ ਹੀ ਕੰਮ ਆ। ਤੁਸੀਂ ਨਾ ਇਹਨਾਂ ਦਾ ਇਤਿਹਾਸ ਕੱਢਿਆ ਕਰੋ, ਕੋਈ ਵੀ ਸਵਾਲ ਪੁੱਛਣ ਤੋਂ ਪਹਿਲਾਂ ਇੱਕ ਤੁਹਾਨੂੰ ਮੈਂ ਕਹੂੰਗਾ ਕਿ ਇਹਨਾਂ ਦੇ ਜਿਹੜਾ ਆਕਾ ਆ ਕੇਜਰੀਵਾਲ, ਉਹਦਾ ਇੱਕ ਭਾਸ਼ਣ ਕੱਢਿਆ ਕਰੋ ਜਿਹੜਾ ਉਹਨੇ ਸ਼ੀਲਾ ਦੀਕਸ਼ਿਤ ਤੇ ਦਿੱਤਾ ਸੀਗਾ ਕਿ ਸ਼ੀਲਾ ਦੀਕਸ਼ਿਤ ਸਭ ਤੋਂ ਬੜੀ ਚੋਰ ਹੈ, ਸਲਮਾਨ ਖੁਰਸ਼ੀਦ ਚੋਰ ਹੈ, ਲਾਲੂ ਪ੍ਰਸਾਦ ਯਾਦਵ ਚੋਰ ਹੈ, ਹੋਰ ਪਤਾ ਨਹੀਂ ਕਿੰਨੇ ਕੁ ਨੇਤਾ ਸੀਗੇ। ਔਰ ਤੇਰਾਂ ਸਾਲ ਨੇ ਦਿੱਲੀ 'ਚ ਸਰਕਾਰ ਰਹੀ, ਇੱਕ ਵੀ ਸਬੂਤ ਸ਼ੀਲਾ ਦੀਕਸ਼ਿਤ ਦੇ ਖਿਲਾਫ ਪੇਸ਼ ਨਹੀਂ ਕਰ ਸਕੇ।
ਹੂੰ
ਸਲਮਾਨ ਖੁਰਸ਼ੀਦ ਦੇ ਨਾਲ ਇਹਨਾਂ ਨੇ ਭਾਈਵਾਲੀ ਕਰ ਲਈ, ਲਾਲੂ ਪ੍ਰਸਾਦ ਯਾਦਵ ਦੇ ਨਾਲ ਇਹ ਇੰਡੀਆ ਅਲਾਇੰਸ 'ਚ ਪਾਰਟਨਰ ਸੀਗੇ।
ਹੂੰ
ਔਰ ਹੁਣ ਵੀ ਜਿਹੜੀ ਭਾਸ਼ਾ ਰਾਹੁਲ ਗਾਂਧੀ ਬੋਲ ਰਿਹਾ, ਉਹੀ ਭਾਸ਼ਾ ਭਗਵੰਤ ਮਾਨ ਦੀ ਆ, ਕਿਉਂਕਿ ਇੰਡੀਆ ਅਲਾਇੰਸ 'ਚ ਦੋਨੋਂ ਇਕੱਠੇ ਨੇ। ਤੇ ਇਸ ਕਰਕੇ ਇਹ ਲੋਕ ਸਾਢੇ ਤਿੰਨ ਸਾਲ ਬਾਅਦ ਵੀ ਇਹ ਨਹੀਂ ਸਮਝ ਸਕੇ ਕਿ ਅਸੀਂ ਸਰਕਾਰ ਦੇ ਵਿੱਚ ਆ, ਸਾਡੀ ਕੋਈ ਜ਼ਿੰਮੇਵਾਰੀ ਹੈ, ਸਾਡਾ ਕੋਈ ਜੇ ਕੋਈ ਐਕਟ ਕੁਝ ਕਹਿ ਰਿਹਾ ਸੈਂਟਰਲ ਐਕਟ, ਤੇ ਉਹਦੇ ਮੁਤਾਬਕ ਸਾਨੂੰ ਕਾਰਵਾਈ ਕਰਨੀ ਪਊਗੀ। ਉਲਟਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਭਾਰਤੀ ਜਨਤਾ ਪਾਰਟੀ ਕੈਂਪ ਕਿਉਂ ਲਾ ਰਹੀ ਆ। ਔਰ ਮੈਂ ਆਪਣੇ ਮੈਂ ਖੁਦ ਕਹਿ ਸਕਦਾ, ਮੈਂ ਆਪਣੇ ਤੀਹ ਸਾਲ ਦੇ ਰਾਜਨੀਤਿਕ ਕੈਰੀਅਰ 'ਚ ਕਦੀ ਐਸਾ ਨਹੀਂ ਦੇਖਿਆ ਕਿ ਸਾਨੂੰ ਕੈਂਪ ਲਾਉਣ ਤੋਂ ਤਾਂ ਐਮਰਜੈਂਸੀ ਵੇਲੇ ਵੀ ਨਹੀਂ ਇੰਨਾ ਰੋਕਿਆ ਸੀ ਜਿੰਨਾ ਭਗਵੰਤ ਮਾਨ ਦੀ ਸਰਕਾਰ ਰੋਕ ਰਹੀ ਆ। ਔਰ ਇੱਥੇ ਕਾਨੂੰਨ ਬਣਾ ਦਿੱਤਾ ਗਿਆ ਵੀ ਕੋਈ ਨਹੀਂ ਜਾਊਗਾ। ਦੇਖੋ ਕਿਆ ਜੰਗਲ ਰਾਜ ਪੰਜਾਬ ਦੇ ਵਿੱਚ ਚੱਲ ਰਿਹਾ।
ਠੀਕ ਠੀਕ, ਅਸੀਂ ਗੱਲ ਰਾਸ਼ਨ ਕਾਰਡ ਦੀ ਕਰ ਰਹੇ ਸੀਗੇ, ਉਹਦੇ ਤੇ ਰਹੀਏ ਤੇ ਉਹ ਜ਼ਿਆਦਾ ਵਧੀਆ।
ਹਾਂ ਮੈਂ ਹਾਂ ਮੈਂ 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 ਰਾਸ਼ਨ ਮੈਂ ਰਾਸ਼ਨ ਕਾਰਡ ਤੇ ਆ ਰਿਹਾ ਨਾ ਜੀ।
ਹਾਂਜੀ ਜੀ ਜੀ।
ਹੁਣ ਰਾਸ਼ਨ ਕਾਰਡ ਦੇ ਵਿੱਚ ਜਦ ਅਸੀਂ ਸੈਂਟਰ ਨੇ ਆਪਣਾ ਸਟੈਂਡ ਕਲੀਅਰ ਕਰ ਦਿੱਤਾ ਤੇ ਇਹ ਆਪਣਾ ਜਵਾਬ ਦੇਣ।
ਹੂੰ
ਜੇ ਉਹਨਾਂ ਨੇ ਇਹਨਾਂ ਨੂੰ ਕੋਈ ਡਾਟਾ ਭੇਜਿਆ ਵਾ ਵੀ ਇਹ ਲੋਕ ਸਾਡੇ ਮੁਤਾਬਕ ਬੀ ਪੀ ਐਲ ਦੇ ਵਿੱਚ ਫਾਲ ਨਹੀਂ ਕਰਦੇ, ਤਾਂ ਸਟੇਟ ਦਾ ਇਹ ਪ੍ਰਾਇਮਰੀਲੀ ਡਿਊਟੀ ਆ ਕਿ ਉਹਨੂੰ ਆਇਡੈਂਟੀਫਾਈ ਕਰੇ।
ਹੂੰ ਹੂੰ
ਜੇ ਸਾਡਾ ਡਾਟਾ ਗਲਤ ਆ ਤਾਂ ਸਾਨੂੰ ਰਿਸਪੌਂਡ ਕਰੇ ਕਿ ਨਹੀਂ, ਤੁਹਾਡੇ ਕੋਲ ਜਿਹੜਾ ਹੈਗਾ ਵਾ ਡਾਟਾ ਗਲਤ ਆ, ਇਹ ਬੰਦਾ ਬੀ ਪੀ ਐਲ ਕੈਟਾਗਰੀ 'ਚ ਫਾਲ ਕਰਦਾ, ਅਸੀਂ ਉਹਨੂੰ ਦੁਬਾਰਾ ਰੀਚੈਕ ਕਰ ਲਾਂਗੇ।
ਹੂੰ ਹੂੰ
ਪਰ ਜੇ ਕੋਈ ਬੰਦਾ ਦੇਖੋ ਦੋ ਗੱਡੀਆਂ ਦਾ ਮਾਲਕ ਆ ਔਰ ਫਿਰ ਮੁਫਤ ਦਾ ਰਾਸ਼ਨ ਲੈ ਰਿਹਾ, ਤਾਂ ਤੁਸੀਂ ਮੈਨੂੰ ਦੱਸੋ ਫਿਰ ਇਹ ਜਿਹੜਾ ਲਾਭਾਰਥੀ ਆ ਉਹਦੇ ਨਾਲ ਧੋਖਾ ਨਹੀਂ ਆ?
ਠੀਕ ਹੈ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਲੋਕੇਸ਼ ਜੀ, ਲੇਕਿਨ ਬਾਕੀ ਸਟੇਟਸ ਵੀ ਨੇ।
ਜਿਹੜਾ ਜਿਹੜਾ ਐਕਚੁਅਲ ਜ਼ਰੂਰੀ ਹੈ।
ਜੇ ਬਾਕੀ ਸਟੇਟਸ ਦੀ ਗੱਲ ਕਰੀਏ, ਯੂਪੀ ਜਾਂ ਹਰਿਆਣਾ ਦੀ ਮੈਂ ਗੱਲ ਕਰਾਂ, ਤੇ ਉੱਥੇ ਵੀ ਇਦਾਂ ਦੇ ਬਹੁਤ ਫੈਮਿਲੀਜ਼ ਜਿਨ੍ਹਾਂ ਕੋਲ ਦੋ ਦੋ ਤਿੰਨ ਤਿੰਨ ਗੱਡੀਆਂ, ਉਹ ਵੀ ਸਰਕਾਰੀ ਰਾਸ਼ਨ ਲੈ ਰਹੇ।
ਦੇਖੀਏ, ਐਸਾ ਹੈ ਕਿ ਉਹ ਸਟੇਟ ਦਾ ਸਬਜੈਕਟ ਆ, ਆਪਾਂ ਇਸ ਵੇਲੇ ਡਿਬੇਟ ਪੰਜਾਬ ਤੇ ਕਰ ਰਹੇ ਹਾਂ। ਆਪਾਂ ਇਹ ਕਹਿ ਕੇ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ ਕਿ ਦੂਜੀ ਸਟੇਟ ਦੇ ਵਿੱਚ ਇਹ ਹੋ ਨਹੀਂ ਰਿਹਾ ਤੇ ਅਸੀਂ ਕਿਉਂ ਕਰੀਏ। ਇਹ
ਜ਼ਿੰਮੇਵਾਰੀ ਤੋਂ ਭੱਜਣ ਦੀ ਗੱਲ ਨਹੀਂ ਸਰ, ਜੇ ਕੇਂਦਰ ਦਾ ਇੱਕ ਫੈਸਲਾ ਹੈ ਤੇ ਉਹ ਸਾਰੀਆਂ ਸਟੇਟਸ ਤੇ ਲਾਗੂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ, ਮੈਂ ਉੱਥੇ ਹੀ ਮੈਂ ਉੱਥੇ ਹੀ ਆ ਰਿਹਾ।
ਸਵਾਲ ਇੱਥੇ ਇਹ ਹੈ। ਚਲੋ ਠੀਕ ਹੈ, ਠੀਕ ਹੈ, ਜਵਾਬ ਲੈ ਲੈਂਦੇ ਹਾਂ, ਕਰਮਜੀਤ ਜੀ ਕੋਲ ਜਵਾਬ ਲੈ ਲੈਂਦੇ ਹਾਂ।
ਮੇਰਾ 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 ਦਸ ਸੈਕਿੰਡ ਦਾ ਜਵਾਬ ਸੁਣ ਵੀ ਲਓ ਇਸ ਤੇ ਤੁਸੀਂ।
ਜੀ ਜੀ ਜੀ, ਬੋਲੋ ਬੋਲੋ ਬੋਲੋ।
ਦੇਖੋ, ਜਿਹੜੀ ਸਟੇਟ ਇੰਪਲੀਮੈਂਟ ਨਹੀਂ ਕਰੇਗੀ ਉਹਦੇ ਕਨਸੀਕੁਐਂਸਿਸ ਇਹ ਉਹ ਫੇਸ ਕਰੇਗੀ।
ਹੂੰ
ਜੇ ਪੰਜਾਬ ਇੰਪਲੀਮੈਂਟ ਨਹੀਂ ਕਰ ਰਿਹਾ, ਉਹਦੇ ਕਨਸੀਕੁਐਂਸਿਸ ਪੰਜਾਬ ਫੇਸ ਕਰੇਗਾ। ਤੁਸੀਂ ਇਹਨਾਂ ਨੂੰ ਇਹ ਪੁੱਛੋ ਕਿ ਇਹ ਸੰਵਿਧਾਨ ਦੀ ਸਹੁੰ ਖਾ ਕੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਨੇ, ਕਿਆ ਇਹਨਾਂ ਦੀ ਸਹੁੰ ਇਹਨਾਂ ਨੂੰ ਇਸ ਦੀ ਡਿਊਟੀਆਂ ਦਾ ਅਹਿਸਾਸ ਨਹੀਂ ਕਰਾਉਂਦੀ।
ਨਹੀਂ, ਠੀਕ ਹੈ, ਠੀਕ ਹੈ, ਉਹ ਪੁੱਛ ਲਾਂਗੇ, ਲੇਕਿਨ ਲੇਕਿਨ ਇਹ ਵੀ ਇਹ ਵੀ ਇਹ ਵੀ ਕਹਿਣਾ ਗਲਤ ਨਹੀਂ ਹੈ, ਕੇਂਦਰ ਦਾ ਹਮੇਸ਼ਾ ਹੀ ਪੰਜਾਬ ਵੱਲ ਜਿਹੜਾ ਹੈ ਉਹ ਸੌਤੇਲਾ ਵਿਵਹਾਰ ਜਿਹੜਾ ਹਮੇਸ਼ਾ ਪੰਜਾਬ ਵੱਲ ਦੇਖਿਆ ਜਾਂਦਾ ਹੈ।
ਦੇਖੋ, ਇਹ ਤੁਹਾਡਾ ਇੱਕ ਮੀਡੀਆ ਨੈਰੇਟਿਵ ਆ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਆਪਾਂ ਇੱਕ ਮੀਡੀਆ ਨੈਰੇਟਿਵ ਬਣਾਇਆ ਹੋਇਆ ਕਿ ਕੇਂਦਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ, ਜਦ ਕਿ ਐਸਾ ਕੁਝ ਨਹੀਂ ਹੈ।
ਹੂੰ
ਜਿਹੜੀ ਸੈਂਟਰ ਦੀ ਸਕੀਮਾਂ ਨੇ,
ਤੇ ਤੁਸੀਂ ਆਰਡੀਐਫ ਦਿਲਾ ਦਿਓ, ਜੇ ਇਦਾਂ ਨਹੀਂ ਹੈ ਤੁਸੀਂ ਆਰਡੀਐਫ ਦਿਲਾ ਦਿਓ, ਭਾਖੜਾ ਦੀ ਸੀਆਈਐਸਐਫ ਹਟਾ ਦਿਓ, ਪੰਜਾਬ ਪੁਲਿਸ ਦੇ ਕਰਮਚਾਰੀ ਪਹਿਲਾਂ ਵੀ ਲੱਗੇ ਸੀ।
ਹਾਂ, ਮੈਂ ਤੁਹਾਨੂੰ ਆਰਡੀਐਫ ਤੇ ਜਵਾਬ ਦੇਣਾ ਇਹਨਾਂ ਅਰੇ ਮੈਂ ਤੁਹਾਨੂੰ ਕੱਲੀ ਚੀਜ਼ ਕੱਲੀ ਕੱਲੀ ਚੀਜ਼ ਜਵਾਬ ਦੂੰਗਾ।
ਚਲਿਏ ਠੀਕ ਹੈ, ਉਹ ਸਾਡਾ ਵਿਸ਼ਾ ਨਹੀਂ ਹੈ, ਤੁਸੀਂ ਬਹੁਤ ਸਾਡੇ ਮਾਨਯੋਗ ਹੋ ਲੋਕੇਸ਼ ਲੰਕੇਸ਼ ਜੀ, ਬਹੁਤ ਤੁਸੀਂ ਮਾਨਯੋਗ ਹੋ ਸਾਡੇ।
ਆਰਡੀਐਫ ਤੇ ਸੁਪਰੀਮ ਕੋਰਟ ਚ ਆਮ ਆਦਮੀ ਪਾਰਟੀ ਗਏ ਆ, ਆਮ ਆਦਮੀ ਪਾਰਟੀ ਆਰਡੀਐਫ ਤੇ ਸੁਪਰੀਮ ਕੋਰਟ ਤੇ ਗਈ ਹੈ, ਇਹਨਾਂ ਤੋਂ ਕੇਸ ਵਾਪਸ ਲੈਣ।
ਠੀਕ ਠੀਕ ਹੈ, ਤੁਹਾਡੇ ਕੋਲ ਮੈਂ ਆਵਾਂਗੀ ਦੁਬਾਰਾ। ਠੀਕ ਹੈ ਠੀਕ ਹੈ ਠੀਕ ਹੈ, ਤੁਹਾਡੇ ਕੋਲ ਆਵਾਂਗੇ। ਕਰਮਜੀਤ ਜੀ ਸਾਡੇ ਨਾਲ ਨੇ। ਕਰਮਜੀਤ ਜੀ, ਤੁਸੀਂ ਸਾਰੀ ਗੱਲਬਾਤ ਸੁਣੀ ਹੈ ਔਰ ਤੁਸੀਂ ਬੜਾ ਮੁਸਕਰਾ ਕੇ ਸੁਣ ਰਹੇ ਸੀਗੇ। ਤੁਹਾਡਾ ਜਵਾਬ ਮੈਂ ਜ਼ਰੂਰ ਚਾਹਾਂਗੀ, ਕਿਉਂਕਿ ਮੈਨੂੰ ਵੀ ਬੜਾ ਅੰਦਰੋਂ ਫੀਲ ਹੋ ਰਿਹਾ ਕਿ ਜਦੋਂ ਪੰਜਾਬ ਵੱਲ ਗੱਲ ਆਉਂਦੀ ਹੈ ਤਾਂ ਕਹਿੰਦੇ ਨੇ ਕਿ ਇਹ ਪੰਜਾਬ ਦਾ ਲਾਸ ਹੈ, ਤੇ ਜੇ ਬਾਕੀ ਸਟੇਟਸ ਦੀ ਆਪਾਂ ਗੱਲ ਕਰ ਦਿੰਦੇ ਤਾਂ ਸਟੇਟ ਸਬਜੈਕਟਿਵ ਹੋ ਜਾਂਦਾ।
ਜੀ, ਦੇਖੋ ਮੈਡਮ, ਏਦਾਂ ਆ, ਮੈਨੂੰ ਜਦੋਂ ਭਾਈ ਸਾਹਿਬ ਬੋਲ ਰਹੇ ਸੀ ਤੇ ਮੈਂ ਮੁਸਕਰਾ ਇਸ ਕਰਕੇ ਰਹੀ ਸੀਗੀ ਕਿ ਇਹਨਾਂ ਦੀ ਆਦਤ ਆ ਭਾਜਪਾ ਵਾਲਿਆਂ ਦੀ ਕਿ ਹਮੇਸ਼ਾ ਗਲਤ ਦਲੀਲਾਂ ਪੇਸ਼ ਕਰਕੇ ਇਹ ਪੰਜਾਬ ਦੀ ਆਵਾਮ ਨੂੰ ਜਿਹੜਾ ਉਹ ਸ਼ੁਰੂ ਤੋਂ ਹੀ ਦੇਸ਼ ਦੀ ਆਵਾਮ ਨੂੰ, ਤੁਸੀਂ ਦੇਖੋ ਅੱਜ ਸੈਂਟਰ 'ਚ ਆਪਾਂ, ਮੈਂ ਵਿਸ਼ੇ ਤੋਂ ਨਹੀਂ ਭਟਕੂੰਗੀ, ਪਰ ਇਹਨਾਂ ਨੂੰ ਆਦਤ ਪੈ ਗਈ ਹੈ ਹਰ ਚੀਜ਼ ਨੂੰ ਮੈਨੂਪਲੇਟ ਕਰਨ ਦੀ। ਔਰ ਪੰਜਾਬ ਦੇ ਪ੍ਰਤੀ ਜਿਹੜਾ ਇਹਨਾਂ ਦਾ ਹਮੇਸ਼ਾ ਸਖਤ ਤੇ ਕਰੜਾ ਰੁਖ ਰਿਹਾ, ਉਹਦੇ ਵੱਲ ਤੁਸੀਂ ਵੀ ਇਹਨਾਂ ਦਾ ਜਿਵੇਂ ਹੁਣੇ ਚਰਚਾ ਕੀਤੀ ਆ ਔਰ ਇਹ ਸਾਰੇ ਪੰਜਾਬ ਨੂੰ ਪਤਾ ਹੈ ਜੀ। ਹੁਣ ਅੱਜ ਤੁਸੀਂ ਦੇਖੋ, ਇਹ ਪਚਵੰਜਾ ਲੱਖ ਜਿਹੜੇ ਰਾਸ਼ਨ ਕਾਰਡ ਦੇ ਲਾਭਪਾਤਰੀ ਨੇ, ਉਹਨਾਂ ਦੇ ਕਾਰਡ ਜਿਹੜਾ ਉਹ ਕੱਟ ਖਤਮ ਕਰਨ ਦੀ ਗੱਲ ਕਰ ਰਹੇ ਆ।
ਹੂੰ ਹੂੰ
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇਹ ਉਹ ਲੋਕ ਨੇ ਜਿਹੜੇ ਆਪਣਾ ਗੁਜ਼ਰ ਬਸਰ ਬੜੀ ਮਿਹਨਤ ਕਰਕੇ, ਮਜ਼ਦੂਰੀ ਕਰਕੇ ਕਰਦੇ ਨੇ। ਅੱਜ ਤੁਸੀਂ ਉਹਨਾਂ ਲੋਕਾਂ ਨੂੰ ਜਦੋਂ, ਔਰ ਇਹਦੇ ਪਿੱਛੇ ਇੱਕ ਬਹੁਤ ਵੱਡੀ ਇਹਨਾਂ ਦੀ ਸਾਜ਼ਿਸ਼ ਔਰ ਪਲਾਨਿੰਗ ਆ ਪੰਜਾਬ ਦੇ ਪ੍ਰਤੀ ਹਰ ਐਂਗਲ ਤੇ, ਜਿੱਥੇ ਇਹਨਾਂ ਦਾ ਰਵੱਈਆ ਸਖਤ ਆ, ਲੇਕਿਨ ਇਹਦੇ ਪਿੱਛੇ ਇਹਨਾਂ ਦੀ ਪਲਾਨਿੰਗ ਕੀ ਆ?
ਹੂੰ
ਕਿਉਂਕਿ ਇਹ ਬੜੇ ਤਰੀਕੇ ਦੇ ਨਾਲ ਬੜਾ ਲੰਬਾ ਸੋਚ ਕੇ ਜਿਹੜਾ ਹਮੇਸ਼ਾ ਮੈਨੂਪਲੇਟ ਕਰਦੇ ਆ। ਅੱਗੇ ਇਲੈਕਸ਼ਨ ਆ ਰਹੇ ਨੇ, ਇਲੈਕਸ਼ਨਾਂ ਨੂੰ ਧੱਕੇ ਨਾਲ ਲੋਕਾਂ ਨੂੰ ਜਿਹੜਾ ਉਹ ਉਹਨਾਂ ਅਲੱਗ ਐਂਗਲ ਦਿਖਾ ਕੇ, ਵੋਟ ਚੋਰੀ ਕਰਕੇ, ਹਰ ਚੀਜ਼ ਨੂੰ ਗਲਤ ਐਂਗਲ ਦਾ ਪੇਸ਼ ਕਰਕੇ ਇਹ ਸਰਕਾਰ ਚ ਔਰ ਸੱਤਾ 'ਚ ਰਹਿਣ ਦੀ ਇਹਨਾਂ ਦੀ ਆਦਤ ਆ।
ਹੂੰ
ਪੰਜਾਬ 'ਚ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਫਲਤਾਪੂਰਵਕ ਸਰਕਾਰ ਚੱਲ ਰਹੀ ਹੈ, ਇਹ ਉਹਦੇ ਤੋਂ ਤਿਲ ਮਿਲਾਏ ਹੋਏ ਨੇ। ਇਹਨਾਂ ਨੇ ਕੀ ਸੋਚਿਆ ਕਿ ਪਚਵੰਜਾ ਲੱਖ ਲਾਭਪਾਤਰੀਆਂ ਦੇ ਰਾਸ਼ਨ ਕਾਰਡ ਕੱਟ ਦੋ, ਲੋਕਾਂ 'ਚ ਇੱਕ ਪਰਸੈਪਸ਼ਨ ਬਣੇਗੀ ਕਿ ਦੇਖੋ ਜੀ ਪੰਜਾਬ ਸਰਕਾਰ ਨੇ ਰੌਲਾ ਪੈ ਜਾਏਗਾ ਕਿ ਦੇਖੋ ਜੀ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਦੇ, ਕਿਉਂਕਿ ਇੱਥੇ ਜਿਹੜਾ ਰਾਸ਼ਨ ਕਾਰਡ ਲਾਭਕਾਰੀ ਨੇ, ਲਾਭਕਾਰੀ ਉਹ ਸਾਰੇ ਦੇ ਸਾਰੇ ਗਰੀਬ ਤਬਕੇ ਤੇ ਸਾਡੇ ਜਿਹੜੇ ਸਾਥੀ ਨੇ, ਸਾਡੇ ਜਿਹੜੇ ਦੀ ਆਵਾਮ ਆ, ਜਦੋਂ ਉਹਨਾਂ 'ਚ ਇੱਕ ਗਲਤ ਪਰਸੈਪਸ਼ਨ ਬਣੇਗੀ ਪਾਰਟੀ ਦੇ ਪ੍ਰਤੀ, ਆਪਣੇ ਚ ਕਾਮਯਾਬ ਹੋ ਜਾਣਗੇ।
ਹੂੰ ਲੇਕਿਨ ਕਰਮਜੀਤ ਜੀ, ਕਰਮਜੀਤ ਜੀ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹੂੰਗੀ। ਐਡੀਸ਼ਨਲ ਕੁਐਸਚਨ ਇੱਥੇ ਇਹ ਵੀ ਹੈ ਕਿ ਬਾਕੀ ਸਟੇਟਸ ਵਾਂਗੂ ਪੰਜਾਬ 'ਚ ਵੀ ਕੁਝ ਲੋਕ ਇਹੋ ਜਿਹੇ ਹੈਗੇ ਨੇ ਜੋ ਕਿ ਬੀਪੀਐਲ ਦੇ ਅੰਡਰ ਫਾਲ ਨਹੀਂ ਕਰਦੇ, ਉਹ ਗੁੱਡ ਟੂ do ਨੇ ਤੇ ਟੈਕਸਸ ਵੀ ਭਰਦੇ ਨੇ, ਦੋ ਦੋ ਗੱਡੀਆਂ ਵੀ ਰੱਖੀਆਂ ਨੇ, ਉਸ ਦੇ ਬਾਵਜੂਦ ਵੀ ਉਹ ਰਾਸ਼ਨ ਕਾਰਡ ਦੀ ਸਕੀਮ ਦਾ ਲਾਭ ਲੈ ਰਹੇ। ਇਹ ਕਿਤੇ ਨਾ ਕਿਤੇ ਆਬਸਟੈਕਲ ਜ਼ਰੂਰ ਬਣਦਾ ਹੈ ਉਸ ਗਰੀਬ ਤਬਕੇ ਵਾਸਤੇ ਜੋ ਅਸਲੀ ਹੱਕਦਾਰ ਹੈ ਉਸ ਰਾਸ਼ਨ ਦਾ। ਉਹਨੂੰ ਕਿੱਦਾਂ ਫਿਲਟਰ ਆਊਟ ਕਰੋਗੇ?
ਜੀ ਬਿਲਕੁਲ, ਮੈਂ ਫੀਲ ਅਸੀਂ ਪਿੱਛੇ ਜੇ ਇਸ ਚੀਜ਼ ਦਾ ਸਰਵੇ ਕਰਕੇ ਬਹੁਤ ਸਾਰੇ ਲੋਕ ਸੀਗੇ ਜਿਹਨੇ ਜਿਹੜੇ ਇਸ ਮੈਨੂੰ ਲੱਗਦਾ ਸੀਗਾ ਕਿ ਜਿਹੜੇ ਉਹਨਾਂ ਨੂੰ ਨਹੀਂ ਲੈਣ ਦੀ ਜ਼ਰੂਰਤ, ਅਸੀਂ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਨੇ ਪੰਜਾਬ ਸਰਕਾਰ ਨੇ।
ਹੂੰ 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 ਹੂੰ
ਅਸੀਂ ਪਿੱਛੇ ਸਾਰਾ ਡਾਟਾ ਸਰਵੇ ਕਰਵਾ ਕੇ ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਲਾਭਪਾਤਰੀ ਜਿਹੜੇ ਨਜਾਇਜ਼ ਤਰੀਕੇ ਦੇ ਨਾਲ, ਜਿਹਨੂੰ ਲੋੜ ਵੀ ਨਹੀਂ ਹੈ, ਉਹ ਰਾਸ਼ਨ ਲੈ ਰਹੇ ਸੀ, ਅਸੀਂ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਨੇ।
ਹੂੰ
ਅਸੀਂ ਤਾਂ ਖੁਦ ਜਿਹੜਾ ਉਹ ਇਸ ਚੀਜ਼ ਵਾਸਤੇ ਅਵੇਅਰ ਆ ਕਿ ਜਿਹੜਾ ਲਾਭਪਾਤਰੀ ਗਲਤ ਤਰੀਕੇ ਨਾਲ ਲੋੜਵੰਦ ਦਾ ਹੱਕ ਲੈ ਰਿਹਾ, ਉਹਦਾ ਕੱਟੋ।
ਹੂੰ ਹੂੰ ਹੂੰ
ਲੇਕਿਨ ਇੱਕ ਫਿਗਰ ਦੇਖੋ ਤੁਸੀਂ ਮੈਡਮ, ਪਚਵੰਜਾ ਲੱਖ ਲੋਕਾਂ ਤੇ ਕੁਐਸਚਨ ਮਾਰਕ ਲਗਾਤਾ।
ਹੂੰ
ਇਹਦੇ ਪਿੱਛੇ ਤਾਂ ਇੱਕ ਬੜੀ ਵੱਡੀ ਜਿਹੜੀ ਸਾਜ਼ਿਸ਼ ਆ, ਉਹ ਬੜੀ ਕਲੀਅਰ ਨਜ਼ਰ ਆ ਰਹੀ ਆ।
ਹੂੰ
ਔਰ ਇੱਕ ਚੀਜ਼ ਹੋਰ ਮੈਂ ਤੁਹਾਡੇ ਜ਼ਰੀਏ ਪੰਜਾਬ ਦੀ ਆਵਾਮ ਨੂੰ ਜਿਹੜਾ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੂੰਗੀ, ਔਰ ਜਿਹੜੇ ਸਾਡੇ ਪੈਨਲਿਸਟ ਬੈਠੇ ਆ ਲੁਕੇਸ਼ ਜੀ, ਉਹਨਾਂ ਨੂੰ ਪੁੱਛਣਾ ਚਾਹੂੰਗੀ, ਤੁਸੀਂ ਅਡਾਨੀਆਂ ਅੰਬਾਨੀਆਂ ਦਾ ਕਰੋੜਾਂ ਰੁਪਈਆ ਜਿਹੜਾ ਉਹ ਮਾਫ ਕਰ ਦਿੰਦੇ ਹੋ, ਇੱਥੇ ਤੁਸੀਂ ਪਚਵੰਜਾ
ਹੂੰ
ਸਿਮਰਨ ਜੀ, ਕਿਆ ਇਹ ਅੱਜ ਦਾ ਟੌਪਿਕ ਆ?
ਲੱਖ ਲਾਭਪਾਤਰੀ ਪੰਜਾਬ ਤੋਂ ਬਿਲੋਂਗ ਕਰਦੇ ਆ, ਤੁਸੀਂ ਉਹਨਾਂ ਦਾ ਰਾਸ਼ਨ ਕਾਰਡ ਕੱਟਣ ਦੀ ਗੱਲ ਕਰ ਰਹੇ ਹੋ।
ਫਿਰ ਮੈਂ ਤੁਹਾਨੂੰ ਪੁੱਛੂੰਗਾ ਕਿ ਕੇਜਰੀਵਾਲ ਮੁੱਲਾਂਪੁਰ ਤੇ ਮੋਹਾਲੀ 'ਚ ਕਿਉਂ ਰਹਿ ਰਿਹਾ?
ਤਾਂ ਇਹਦੇ ਪਿੱਛੇ ਪੂਰੀ ਦੀ ਪੂਰੀ ਪੋਲੀਟੀਕਲ ਸਾਜ਼ਿਸ਼ ਹੈ
ਕਿਆ ਇਹ ਅੱਜ ਦੇ ਟੌਪਿਕ ਤੇ ਡਿਬੇਟ ਹੋ ਰਹੀ ਆ? ਕੇਜਰੀਵਾਲ ਮੋਹਾਲੀ 'ਚ ਰਹਿ ਰਿਹਾ,
ਠੀਕ ਠੀਕ ਠੀਕ
ਕਿ ਜਿਸ ਤਰੀਕੇ ਨਾਲ ਪੰਜਾਬ ਦਾ ਡਾਟਾ ਚੋਰੀ ਕੀਤਾ ਜਾ ਰਿਹਾ ਹੈ, ਦੋ
ਕਿਉਂ ਰਹਿ ਰਿਹਾ, ਕਿਸ ਕਪੈਸਿਟੀ 'ਚ ਰਹਿ ਰਿਹਾ?
ਠੀਕ ਹੈ ਕਰਮਜੀਤ ਜੀ, ਕਰਮਜੀਤ ਜੀ, ਠੀਕ ਹੈ,
ਸਿਮਰਨ ਜੀ, ਮੇਰੇ ਸਵਾਲ ਦਾ ਵੀ ਫਿਰ ਜਵਾਬ ਲੈ ਕੇ ਦਿਓ।
ਡਾਟਾ ਐਕਟ ਦੇ
ਟੌਪਿਕ ਤੋਂ ਜੇ
ਠੀਕ ਹੈ, ਠੀਕ
ਥਰੂ,
ਬਾਹਰ ਜਾਣਾ, ਫਿਰ ਮੈਂ ਵੀ ਪੁੱਛ ਸਕਦਾ
ਹੈ, ਠੀਕ ਹੈ ਕਰਮਜੀਤ ਜੀ,
ਅਗਰ ਤੁਹਾਡਾ ਧਿਆਨ
ਕਿ ਇੱਕ ਛੋਟਾ
ਠੀਕ ਠੀਕ ਹੋ ਗਿਆ।
ਦਿਵਾਉਣਾ ਚਾਹਾਂ ਤਾਂ
ਜਿਹਾ ਸੀ ਐਲ ਯੂ ਕਰਨ ਲਈ ਕੇਜਰੀਵਾਲ ਤੋਂ ਮਨਜ਼ੂਰੀ ਲੈਣੀ ਪੈਂਦੀ ਆ।
ਓਕੇ, ਸ਼ਾਂਤ ਹੋ ਜਾਓ ਤੁਸੀਂ, ਮੁੱਦੇ ਤੇ ਵਾਪਸ ਆ ਜਾਂਦੇ, ਸ਼ਾਂਤ ਹੋ ਜਾਓ।
ਡਾਟਾ ਲੈਣਾ ਉਹ ਗਲਤ ਹੈ।
ਲੋਕੇਸ਼ ਜੀ ਤੁਸੀਂ ਵੀ, ਕਰਮਜੀਤ ਜੀ ਠੀਕ ਹੈ, ਤੁਹਾਡਾ ਜਵਾਬ ਲੈ ਲਿਆ ਮੈਂ, ਠੀਕ ਹੈ, ਓਕੇ ਓਕੇ, ਠੀਕ ਹੈ।
ਕੇਜਰੀਵਾਲ ਮੋਹਾਲੀ 'ਚ ਕਿਉਂ ਰਹਿ ਰਿਹਾ, ਕੀ ਡਰ ਆ ਉਹਨੂੰ?
ਸਾਡੇ ਨਾਲ ਅਮਰਜੀਤ ਜੀ ਵੀ ਜੁੜੇ ਨੇ, ਅਮਰਜੀਤ ਉਦੋਵਾਲੀ ਜੀ ਰਾਜਨੀਤਿਕ ਵਿਸ਼ਲੇਸ਼ਕ ਨੇ। ਅਮਰਜੀਤ ਜੀ, ਦੋ ਚੀਜ਼ਾਂ ਨੇ ਇੱਥੇ। ਇੱਕ ਤਾਂ ਕੋਵਿਡ 'ਚ ਜਿਹੜੀ ਪ੍ਰਧਾਨ ਮੰਤਰੀ ਨੇ ਸਕੀਮ ਲਾਗੂ ਕੀਤੀ ਸੀ ਅੰਨ ਯੋਜਨਾ ਕਰਕੇ, ਉਹ ਅੱਗੇ ਅੱਗੇ ਵਧਾ ਦਿੱਤੀ ਗਈ। ਕਿਹਾ ਗਿਆ ਕਿ ਲੋਕ ਜਿਹੜੇ ਅਸਮਰਥ ਨੇ ਉਹਨਾਂ ਨੂੰ, ਅੱਸੀ ਕਰੋੜ ਲੋਕ ਦੱਸੇ ਜਾਂਦੇ ਜਿਹੜੇ ਅਸਮਰਥ ਨੇ, ਉਹਨਾਂ ਨੂੰ ਰਾਸ਼ਨ ਮਿਲਣਾ ਜਾਰੀ ਰਹੇਗਾ, ਮੇਰੇ ਖਿਆਲ ਦੋ ਹਜ਼ਾਰ ਸਤਾਈ ਤੱਕ ਇਹ ਜਾਰੀ ਰਹੇਗਾ। ਦੂਸਰੇ ਪਾਸੇ ਕਿਹਾ ਜਾਂਦਾ ਹੈ ਕਿ ਪੰਜਾਬ ਵਰਗੇ ਸਟੇਟਸ ਫਿਲਟਰ ਆਊਟ ਕਰਨ ਵੀ ਰਾਸ਼ਨ ਕਾਰਡ ਦੇ ਕੌਣ ਲਾਭਪਾਤਰੀ ਨਹੀਂ ਹੈਗਾ, ਉਹਨਾਂ ਦੀ ਈ ਕੇ ਵਾਈ ਸੀ ਕਰਾ ਕੇ ਉਹਨਾਂ ਨੂੰ ਹਟਾਇਆ ਜਾਏ। ਇਹ ਡਬਲ ਸਟੈਂਡਰਡਸ ਨੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਫ੍ਰੀ ਆਟਾ ਜਿਹੜੀ ਸਕੀਮ ਹੈ ਪ੍ਰਧਾਨ ਮੰਤਰੀ ਅੰਨ ਯੋਜਨਾ ਉਹ ਲਾਗੂ ਰਹੇਗੀ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਪੰਜਾਬ 'ਚ ਫਿਲਟਰ ਆਊਟ ਕੀਤਾ ਜਾਏ ਕਿ ਰਾਸ਼ਨ ਕਾਰਡ ਧਾਰਕ ਕਿਹੜੇ ਲਾਭਪਾਤਰੀ ਹੈਗੇ ਨੇ, ਕਿਹੜੇ ਲਾਭਪਾਤਰੀ ਨਹੀਂ ਨੇ। ਤੇ ਸਟੇਟ 'ਚ ਕਿੰਨਾ ਕੁ ਅਧਿਕਾਰ ਸੈਂਟਰ ਦਾ ਬਣਦਾ ਹੈ ਇਹੋ ਜਿਹੀਆਂ ਸਕੀਮਾਂ ਲਾਗੂ ਕਰਨ ਦਾ ਤੇ ਹਟਾਉਣ ਦਾ?
ਦੇਖੋ ਸਿਮਰਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ, ਮੇਰੇ ਸੰਧੂ ਭੈਣ ਜੀ ਨੇ ਔਰ ਕੇਸ ਭਾਈ ਸਾਹਿਬ ਨੇ ਬੀਜੇਪੀ ਤੋਂ, ਇਹਨੂੰ ਕੋਈ ਵੀ ਪਰਸਨਲ ਨਾ ਲਓ, ਹੈ ਨਾ।
ਜੀ,
ਮੈਂ ਤਾਂ ਇਹ ਗੱਲ ਕਹਾਂਗਾ, ਮਾੜਿਆਂ ਤੋਂ ਮਾੜੇ ਦਿਨ ਦੇਖੇ ਨੇ ਪੰਜਾਬ ਨੇ।
ਹੂੰ ਹੂੰ
ਰਿਪੀਟ ਕਰਦਿਆਂ, ਮਾੜਿਆਂ ਤੋਂ ਮਾੜੇ ਦਿਨ ਦੇਖੇ ਨੇ ਪੰਜਾਬ ਨੇ।
ਹੂੰ
ਜਿਹੜੀ ਗੱਲ ਅਸੀਂ ਬੀਜੇਪੀ ਦੀ ਕਰਦੇ ਹਾਂ, ਹੁਣ ਤੱਕ ਸਭ ਤੋਂ ਨਿਖੇਧ ਪਾਰਟੀ ਨਾਲ ਨਿਖੇਧ ਸਰਕਾਰ ਮੈਂ ਕਹਾਂਗਾ ਸਾਡੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਵਿੱਚ ਜੋ ਸਾਡੀ ਭਾਰਤ ਨਾਂ ਦੇ ਉੱਤੇ ਧੱਬਾ ਜਿਹੜਾ ਬਣ ਗਿਆ, ਉਹ ਹੈ ਬੀਜੇਪੀ ਦੀ ਸਰਕਾਰ।
ਹੂੰ
ਕਿਉਂਕਿ ਇਸ ਟਾਈਮ ਮੈਂ ਇਸ ਲਈ ਬੋਲ ਰਿਹਾ ਕਿ ਮੁਸੀਬਤ ਵੇਲੇ ਤੇ ਦੁਸ਼ਮਣ ਹੋਵੇ ਨਾ ਮੁਸੀਬਤ ਦੇ ਵਿੱਚ, ਤੇ ਉਹਦੇ ਪ੍ਰਤੀ ਵੀ ਹਮਦਰਦੀ ਜਾਗ ਜਾਂਦੀ ਹੈ।
ਹੂੰ
ਔਰ ਇੱਥੇ ਪੰਜਾਬ ਪਾਣੀਆਂ 'ਚ ਡੁੱਬ ਰਿਹਾ ਔਰ ਇਹਨਾਂ ਨੂੰ ਰਾਸ਼ਨ ਕਾਰਡ ਦੀ ਪਈ।
ਹੂੰ ਹੂੰ
ਹੁਣ ਤਾਂ ਦੇਣਾ ਸੀ, ਨਾ ਕਿ ਖੋਣਾ।
ਹੂੰ ਬਿਲਕੁਲ।
ਹੁਣ ਜੇ ਇੱਥੇ ਪੰਜਾਬੀ ਕਹਿਣਗੇ ਕਿ ਸਾਡੇ ਨਾਲ ਮਤਰਈ ਮਾਂ ਵਾਲਾ ਸਵਾਲ ਹੈ ਔਰ ਇਹਨਾਂ ਦਾ ਵਿਵਹਾਰ ਹੈ ਮਤਰਈ ਮਾਂ ਵਾਲਾ, ਤੇ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਸਾਬਤ ਕਰ ਰਹੇ ਆ।
ਹੂੰ ਹੂੰ ਬਿਲਕੁਲ ਮੈਟ
ਪੰਜਾਬ ਤਾਂ ਪਾਣੀ 'ਚ ਡੁੱਬਿਆ ਪਿਆ ਹੈ, ਪੰਜਾਬ ਦੇ ਲੋਕਾਂ ਨੂੰ ਜ਼ਰੂਰਤ ਹੈ, ਔਰ ਇਹ ਕੱਟ ਕੇ ਰਾਸ਼ਨ ਕਾਰਡ ਤੇ ਉੱਥੇ ਹੱਲਾ ਮਚਾ ਰਹੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਫਿਰ ਆਪਾਂ ਬੀਜੇਪੀ ਵਾਲੇ ਭਾਈ ਸਾਹਿਬ ਲੋਕੇਸ਼ ਜੀ ਬੈਠੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕੈਂਪ ਪਿੰਡਾਂ 'ਚ ਕਾਹਦੇ ਲਾਉਂਦੇ ਆਪਾਂ?
ਹੂੰ
ਇੱਕ ਵਾਰੀ ਕੈਂਪ 'ਚ ਜਾ ਕੇ ਵੀ ਬੋਲੋ ਨਾ ਕਿ ਅੱਜ ਪਾਣੀ 'ਚ ਪੰਜਾਬ ਡੁੱਬਿਆ ਪਿਆ ਹੈ ਔਰ ਅਸੀਂ ਪੰਜਾਬ ਦਾ ਰਾਸ਼ਨ ਜਿਹੜਾ ਉਹ ਬੰਦ ਕਰ ਰਹੇ ਹਾਂ। ਪੰਜਾਬ ਹੀ ਕਿਉਂ ਰੜਕਦਾ ਹੈ ਅੱਖਾਂ ਦੇ ਵਿੱਚ?
ਹੂੰ
ਅਸਲ ਉਹਦਾ ਰੀਜਨ ਹੈ ਬੜਾ ਵੱਡਾ ਜੀ, ਉਹਦੇ ਪਿੱਛੇ ਲੌਜੀਕਲ ਬਹੁਤ ਵੱਡਾ ਲੌਜੀਕ ਆ।
ਹੂੰ
ਅੱਜ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨ ਲੱਗਿਆ ਜੀ ਕਿ ਬਾਰ-ਬਾਰ ਅਸੀਂ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਆਮ ਪੜ੍ਹਦੇ ਆ ਜਾਂ ਸੁਣਦੇ ਆ ਕਿ ਜਿਹੜਾ ਦੇਸ਼ ਆਜ਼ਾਦ ਹੋਇਆ ਭਾਰਤ, ਪੰਜਾਬ ਤਾਂ ਉੱਜੜ ਗਿਆ।
ਜੀ ਹੂੰ ਹੂੰ
ਪੰਜਾਬ ਦੇ ਤਾਂ ਦੋ ਹਿੱਸੇ ਹੋਏ ਨੇ। ਪੰਜਾਬ ਨਾਲ ਕੋਈ ਅੱਜ ਤੋਂ ਮਾੜਾ ਥੋੜੀ ਹੋ ਰਿਹਾ। ਪੰਜਾਬ ਉਹ ਹੈ ਜਿੰਨੇ ਸਿਕੰਦਰ ਮਹਾਨ, ਜਿਸਨੇ ਪੂਰਾ ਹਿੰਦੂ ਜਿਹੜਾ ਸੀਗਾ ਵਰਲਡ ਜਿੱਤ ਲਿਆ, ਪਰ ਪੰਜਾਬ ਚ ਆ ਕੇ ਉਹਨੂੰ ਗੋਡੇ ਟੇਕਣੇ ਪਏ।
ਹੂੰ
ਪੰਜਾਬ ਤਾਂ ਉਹ ਹੈ ਕਾਬਲ ਕੰਧਾਰ, ਜਿੱਥੋਂ ਵਿਟੋ ਪਾਵਰ ਅਮਰੀਕਾ ਆਪਣੇ ਹਥਿਆਰ ਹੈਲੀਕਾਪਟਰ ਛੱਡ ਕੇ ਭੱਜਿਆ, ਇਤਿਹਾਸ ਗਵਾਹ ਹੈ, ਪੰਜਾਬ ਨੇ ਉਹਨੂੰ ਵੀ ਜਿੱਤਿਆ, ਸਲਵਾਰਾਂ ਪਵਾ ਦਿੱਤੀ। ਪੰਜਾਬ ਨਾਲ ਵਿਤਕਰੇ ਦਾ ਕਾਰਨ ਹੈ ਬੜਾ ਵੱਡਾ। ਉਹ ਕਾਰਨ ਇਹੀ ਹੈ ਕਿ ਜਦੋਂ ਵੀ ਕਿਤੇ ਬਗਾਵਤ ਉੱਠਦੀ ਹੈ ਔਰ ਫਿਰ ਬਗਾਵਤ ਸਿਰੇ ਚੜ੍ਹਦੀ ਹੈ, ਉਹ ਜੰਗ ਜਿੱਤੀ ਜਾਂਦੀ ਹੈ, ਉਹ ਸਿਰਫ ਪੰਜਾਬੀ ਜਿੱਤਦੇ ਨੇ। ਤੇ ਇਹਨਾਂ ਨੂੰ ਮਾਰਨਾ ਕਿਵੇਂ, ਇਹ ਮਕਸਦ ਤੇ ਸਿਰਫ ਇੰਨਾ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਔਰ ਅੱਜ ਇਹ ਮੈਂ ਇਸ ਜੀ ਇੱਕ ਮਿੰਟ ਇੱਕ ਮਿੰਟ ਥੋੜੀ ਜਿਹੀ ਗੱਲ, ਮੈਂ ਪਹਿਲੀ ਡਿਬੇਟ ਦੇ ਵਿੱਚ ਵੀ
ਹਾਂ ਹਾਂਜੀ ਹਾਂਜੀ।
ਨਿਰਪੱਖ ਟਿੱਪਣੀਕਾਰ ਦਾ ਐਸਾ ਰਵੱਈਆ ਮੈਂ ਕਿਸੇ ਚੈਨਲ ਤੇ ਨਹੀਂ ਦੇਖਿਆ।
ਬੇਨਤੀ ਕੀਤੀ ਸੀ ਕਿ ਰਾਸ਼ਨ ਮੇਰੀ ਮੇਰੀ ਸੁਣਿਓ
ਲੋਕੇਸ਼
ਤੇ ਦੇਖ ਰਿਹਾ,
ਲੋਕੇਸ਼ ਜੀ, ਬੇਨਤੀ ਸੁਣ
ਜੀ, ਇੱਕ ਗੱਲ ਇੱਕ
ਟੌਪਿਕ ਤੋਂ ਬਾਹਰ ਜਾ ਕੇ
ਲਿਓ ਜੀ।
ਗੱਲ ਇੱਥੇ ਹੈ, ਇੱਕ ਗੱਲ, ਇੱਕ ਮਿੰਟ, ਇੱਕ ਗੱਲ
ਗੱਲ ਕਰ ਰਹੇ ਨੇ।
ਲੋਕੇਸ਼
ਇੱਥੇ ਮੈਂ ਤੁਹਾਨੂੰ
ਦੇਖੋ, ਇਸ ਤਰ੍ਹਾਂ ਨਾ
ਜੀ, ਇੱਕ
ਇਹ
ਕਰੋ, ਤੁਸੀਂ ਐਂਕਰ ਹੋ
ਸੁਣਿਓ,
ਇਹ ਕਲੀਅਰ ਕਰਦਾ।
ਕੇ, ਐਂਕਰ ਬਾਇਸ ਨਹੀਂ ਹੋ ਸਕਦਾ,
ਇੱਕ
ਨਹੀਂ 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 ਸਰ, ਮੈਂ ਬਾਇਸ ਨਹੀਂ ਹੈ, ਮੈਂ ਤੁਹਾਨੂੰ ਇਕੁਅਲ ਟਾਈਮ ਦਿੱਤਾ, ਤੁਸੀਂ ਮੈਨੂੰ ਬਾਇਸ ਨਹੀਂ ਕਹਿ ਸਕਦੇ।
ਨਿਰਪੱਖ ਟਿੱਪਣੀਕਾਰ ਬਾਇਸ ਗੱਲ ਨਹੀਂ ਕਰ ਸਕਦਾ। ਟੌਪਿਕ ਤੋਂ ਬਾਹਰ ਜਾ ਕੇ ਮੈਂ ਬਿਲਕੁਲ ਤੁਸੀਂ ਬਾਇਸ ਗੱਲ ਕਰ ਰਹੇ ਹੋ।
ਮੈਂ ਇਕੁਅਲ ਟਾਈਮ ਦਿੱਤਾ, ਮੈਂ ਉਹਨਾਂ ਨੂੰ ਸੁਣ ਰਹੀ ਹਾਂ, ਮੈਂ ਤੁਹਾਨੂੰ ਵੀ ਸੁਣ ਰਹੀ ਹਾਂ।
ਅੱਜ ਪਾਣੀ ਦਾ ਮੁੱਦਾ ਨਹੀਂ ਹੈਗਾ,
ਲੋਕੇਸ਼ ਜੀ, ਗੱਲ ਕਰਨ
ਠੀਕ,
ਅੱਜ ਬਾੜ੍ਹ ਦੇ
ਦਿਓ।
ਪਾਣੀ ਦਾ ਮੁੱਦਾ ਨਹੀਂ ਹੈਗਾ ਤਾਂ ਕੀ
ਪਾਣੀ ਦਾ ਮੁੱਦਾ ਨਹੀਂ ਹੈਗਾ, ਅੱਜ
ਲੋਕੇਸ਼ ਜੀ, ਪੂਰੀ
ਮਤਲਬ?
ਕਾਬੁਲ ਕੰਧਾਰ ਦਾ ਮੁੱਦਾ ਨਹੀਂ
ਨਹੀਂ ਨਹੀਂ,
ਗੱਲ ਹੋਣ ਦਿਓ।
ਹੈਗਾ।
ਤੁਸੀਂ ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ,
ਤੁਹਾਡੇ ਨਿਰਪੱਖ
ਲੋਕੇਸ਼
ਤੁਸੀਂ ਕਿੰਨੀ ਕੁ
ਟਿੱਪਣੀਕਾਰ ਨੂੰ ਪਤਾ ਹੀ ਨਹੀਂ ਹੈਗਾ,
ਜੀ, ਗੱਲ ਕਰਨ ਦਿਓ,
ਵਾਰੀ ਗਏ ਹੋ ਫੀਲਡ 'ਚ?
ਤੁਸੀਂ ਇਹਨਾਂ ਨੂੰ ਚੈਨਲ ਤੇ ਬਿਠਾ
ਪਰਸਨਲ ਕਿਉਂ ਲੈ ਰਹੇ ਹੋ?
ਕਿੰਨੀ ਵਾਰੀ ਤੁਹਾਡੀ ਤੁਹਾਡੀ ਪਾਰਟੀ ਜਿਹੜੀ ਉਹ ਫੀਲਡ 'ਚ
ਲਿਆ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਕਿਉਂ ਲੈ ਰਹੇ
ਨਹੀਂ,
ਗਈ ਹੈ?
ਹੋ?
ਇਹ ਗਲਤ ਗੱਲ ਹੈ, ਤੁਸੀਂ ਬਾਇਸ ਕਰ ਰਹੇ ਹੋ। ਤੁਸੀਂ ਦੂਸਰੇ ਬੰਦੇ ਨੂੰ, ਨਿਰਪੱਖ ਟਿੱਪਣੀਕਾਰ ਨੂੰ ਟੌਪਿਕ ਤੋਂ ਬਾਹਰ ਜਾ ਕੇ ਗੱਲ ਕਰਨ ਦੇ ਰਹੇ ਹੋ। ਅੱਜ ਗੱਲ ਜਿਹੜੀ ਟੌਪਿਕ ਤੇ ਹੋ ਰਹੀ ਹੈ, ਉੱਥੇ ਗੱਲ ਕਰਨ।
ਮੈਂ ਟੌਪਿਕ ਤੋਂ ਬਾਹਰ ਗਿਆ ਹੀ ਨਹੀਂ,
ਠੀਕ ਹੈ, ਰਾਸ਼ਨ ਦੀ ਗੱਲ ਹੋ ਰਹੀ ਹੈ ਨਾ,
ਇਹਨਾਂ ਦਾ ਇਹ ਮਤਲਬ ਨਹੀਂ ਹੈਗਾ ਕਿ ਜੋ ਮਰਜ਼ੀ
ਮੈਂ ਟੌਪਿਕ ਤੇ ਆ,
ਠੀਕ ਹੈ, ਇੱਕ ਮਿੰਟ,
ਬੋਲੀ ਜਾਣਗੇ।
ਮੈਂ ਟੌਪਿਕ
ਤੁਸੀਂ ਇਹਨਾਂ ਦਾ ਮਾਈਕ ਮਿਊਟ ਨਹੀਂ ਕਰਦੇ, ਜੋ ਮਰਜ਼ੀ ਬੋਲੀ ਜਾਣਗੇ।
ਰਾਸ਼ਨ ਦੀ ਗੱਲ ਹੋ ਰਹੀ ਹੈ, ਟਾਈਮ ਦੇਖੋ ਨਾ ਤੁਸੀਂ। ਨਹੀਂ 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 ਲੋਕੇਸ਼ ਜੀ, ਬਿਲਕੁਲ ਨਹੀਂ, ਟਾਈਮ ਦੇਖੋ, ਸਹੀ ਕਹਿ ਰਹੇ ਨੇ, ਪੰਜਾਬ
ਮੈਂ ਟੌਪਿਕ ਤੇ ਹਾਂ,
ਨਹੀਂ ਮੈਂ ਮੈਡਮ, ਗਲਤ ਗੱਲ ਆ,
'ਚ ਹੜ੍ਹ ਆਏ ਹੋਏ ਹੈ,
ਮੈਂ
ਬਿਲਕੁਲ ਗਲਤ ਗੱਲ ਆ।
ਪੰਜਾਬ 'ਚ ਹੜ੍ਹ ਆਏ ਹੋਏ ਹੈ ਤੇ ਤੁਸੀਂ ਰਾਸ਼ਨ ਕਾਰਡ ਦੀ ਗੱਲ ਕਰੋਗੇ?
ਤੁਸੀਂ ਇੱਕ ਮੀਡੀਆ ਨੈਰੇਟਿਵ ਬਣਾਇਆ ਹੋਇਆ। ਬਿਲਕੁਲ ਤੁਸੀਂ ਟੌਪਿਕ ਤੋਂ ਬਾਹਰ ਜਾ ਕੇ ਮੈਂ ਗੱਲ ਕਰਦਾ, ਤੁਸੀਂ ਮੈਨੂੰ ਟੋਕਦੇ ਹੋ।
ਮੈਂ ਟੌਪਿਕ ਤੇ ਹਾਂ। ਲੋਕੇਸ਼ ਜੀ, ਤਕਲੀਫ ਕਿਉਂ?
ਕਿਆ ਅੱਜ ਆਪਾਂ ਬਾੜ੍ਹ ਦੇ ਪਾਣੀ ਤੇ ਗੱਲ ਕਰ ਰਹੇ ਆ?
ਸੱਚ ਤੋਂ ਤਕਲੀਫ ਕਿਉਂ?
ਕਿਆ ਬਾੜ੍ਹ ਦੇ ਪਾਣੀ ਤੇ ਗੱਲ ਕਰ ਰਹੇ ਆ?
ਤੇ ਤੁਸੀਂ ਪੋਲਿਟਿਕਸ
ਕਿਉਂ?
ਇਹ ਜਿਹੜਾ ਸਿਆਸੀ ਚੋਲਾ ਓੜ੍ਹ ਕੇ ਆਏ ਨੇ, ਉਹ ਸਿਆਸੀ ਚੋਲੇ 'ਚ ਗੱਲ ਕਰਨ।
ਕਿਉਂ ਕਰ ਰਹੇ ਹੋ ਇਸ ਮੈਟਰ ਤੇ ਲੋਕੇਸ਼ ਜੀ? ਪੋਲਿਟਿਕਸ ਕਿਉਂ ਕਰ ਰਹੇ ਹੋ? ਉਹਨਾਂ ਨੇ ਕੀ ਗਲਤ ਕਿਹਾ ਅਮਰਜੀਤ ਜੀ ਨੇ? ਪਾਣੀ 'ਚ ਪੂਰਾ ਪੰਜਾਬ ਡੁੱਬਿਆ ਹੋਇਆ, ਤੁਸੀਂ ਰਾਸ਼ਨ ਕਾਰਡ ਦੀ ਗੱਲ ਕਰ ਰਹੇ ਹੋ, ਸਹੀ
ਬਿਲਕੁਲ ਗਲਤ ਕਿਹਾ। ਅੱਜ ਆਪਾਂ ਬਾੜ੍ਹ ਦੇ ਪਾਣੀ ਤੇ ਡਿਬੇਟ ਨਹੀਂ ਕਰ ਰਹੇ, ਅੱਜ ਆਪਾਂ
ਸਿਮਰਨ
ਕਹਿ ਰਹੇ, ਤੁਹਾਨੂੰ ਤਾਂ ਰਾਸ਼ਨ ਵੰਡਣਾ ਚਾਹੀਦਾ ਹੈ।
ਬਾੜ੍ਹ ਦੇ ਪਾਣੀ ਤੇ ਡਿਬੇਟ ਨਹੀਂ ਕਰ ਰਹੇ, ਬਾੜ੍ਹ ਦੇ ਪਾਣੀ ਤੇ ਡਿਬੇਟ ਨਹੀਂ ਕਰ ਰਹੇ।
ਜੀ, ਤੋਂ ਇੱਕ ਸਵਾਲ ਹੈ।
ਜਿਹੜਾ ਲੋਕਾਂ ਨੂੰ ਰਸ਼, ਤੁਸੀਂ ਬਾਇਸ ਨਾ।
ਕਾਹਦੇ ਤੇ ਡਿਬੇਟ ਕਰ ਰਹੇ? ਠੀਕ ਹੈ, ਰਾਸ਼ਨ ਤੇ ਡਿਬੇਟ ਕਰ ਰਹੇ ਨਾ। ਤੁਹਾਡੀ ਗਈ ਪਾਰਟੀ,
ਹਾਂ,
ਮੈਂ ਵੀ ਰਾਸ਼ਨ ਤੇ ਹੀ ਬੋਲ ਰਿਹਾ,
ਗਈ ਤੁਹਾਡੀ ਪਾਰਟੀ ਫੀਲਡ 'ਚ ਗਈ, ਤੁਹਾਡੀ ਪਾਰਟੀ ਫੀਲਡ 'ਚ ਕੈਂਪ
ਨਹੀਂ, ਮੈਨੂੰ ਇੱਕ ਗੱਲ ਦੱਸੋ, ਤੁਸੀਂ
ਮੈਂ ਵੀ ਰਾਸ਼ਨ।
ਲਗਾਏ ਸੀਗੇ, ਰਾਸ਼ਨ ਦੀ ਗੱਲ ਕੀਤੀ, ਤੁਸੀਂ ਕਿਹਾ ਵੀ ਹਾਂ ਕੇਂਦਰ ਤੋਂ ਆਈ ਹੈ ਮਦਦ ਆਈ ਹੈ, ਅਸੀਂ ਵੰਡੀਏ।
ਜੇ ਬੋਲਣ ਹੀ ਨਹੀਂ ਦੇਣਾ, ਤੁਸੀਂ ਟਿੱਪਣੀਕਾਰ ਬਾਇਸ ਬਿਠਾਇਆ, ਤੁਸੀਂ ਬਾਇਸ ਬਾਇਸ ਜਿਹੜੀ ਆ ਉਹ ਸਾਰਾ ਕੁਝ ਕਰ ਰਹੇ ਹੋ।
ਕਮਾਲ ਹੈ ਸਰ, ਕਮਾਲ ਹੈ ਲੋਕੇਸ਼ ਜੀ, ਤੁਹਾਨੂੰ ਗੱਲ ਨਹੀਂ ਆ ਰਹੀ, ਤੁਸੀਂ ਮੈਨੂੰ ਬਾਇਸਡ ਕਹਿ ਰਹੇ ਹੋ।
ਤੁਸੀਂ ਮੈਨੂੰ ਉਹਨਾਂ ਜੋ ਮਰਜ਼ੀ ਬੋਲੀ ਜਾ ਰਹੇ, ਤੁਸੀਂ ਉਹਨਾਂ ਨੂੰ ਅਲਾਉ ਕਰ ਰਹੇ ਹੋ।
ਚਲੋ ਛੱਡੋ, ਠੀਕ ਹੈ, ਸ਼ਾਂਤ ਹੋ ਜਾਓ, ਠੰਡੇ ਹੋ ਜਾਓ ਤੁਸੀਂ।
ਤੁਸੀਂ, ਮੈਂ ਤੁਹਾਨੂੰ ਬਾਇਸ ਕਹਿ ਰਿਹਾ,
ਕਮਲਜੀਤ ਜੀ,
ਸਿਮਰਨ ਜੀ,
ਤੁਸੀਂ ਮੈਨੂੰ ਗੱਲ ਕਰਨ ਹੀ ਨਹੀਂ ਦਓਗੇ ਤਾਂ ਮੈਂ ਬਾਇਸ ਹੀ ਕਹੂੰਗਾ।
ਹਾਂ ਕਰਮਜੀਤ ਜੀ, ਕਰਮਜੀਤ ਸਰ,
ਤੁਸੀਂ ਮੈਨੂੰ ਮੇਰੀ ਗੱਲ ਹੀ ਨਹੀਂ ਕਰਨ ਦੇ ਰਹੇ।
ਸਿਮਰਨ
ਤੁਹਾਨੂੰ ਪੂਰਾ ਟਾਈਮ
ਅਬ
ਜੀ, ਮੇਰਾ ਇੱਕ
ਦਿੱਤਾ ਗਿਆ।
ਮੈਨੂੰ ਤਾਂ ਤੁਸੀਂ ਗੱਲ ਕਰਨ ਹੀ ਨਹੀਂ ਦੇ ਰਹੇ,
ਲੋਕੇਸ਼ ਜੀ, ਤੁਹਾਨੂੰ ਪੂਰਾ ਟਾਈਮ ਦਿੱਤਾ ਗਿਆ, ਸਭ ਤੋਂ ਪਹਿਲਾਂ ਤੁਹਾਨੂੰ ਟਾਈਮ
ਸਿਮਰਨ ਜੀ,
ਲੋਕੇਸ਼ ਜੀ,
ਤੁਸੀਂ ਮੈਨੂੰ ਟਾਈਮ ਦੇ ਨਹੀਂ ਰਹੇ,
ਦਿੱਤਾ ਗਿਆ, ਤੁਸੀਂ ਪਰਸਨਲੀ ਨਾ ਲਓ।
ਮੈਂ ਮੁੱਦੇ ਤੇ ਹਾਂ, ਮੈਂ
ਤੁਸੀਂ ਮੈਨੂੰ ਅਨਇੰਟਰਪਟਡ
ਅਮਰਜੀਤ ਜੀ ਨੇ ਵੀ ਕਿਹਾ ਸੀ ਪਰਸਨਲੀ
ਮੁੱਦੇ ਤੇ ਹਾਂ,
ਟਾਈਮ ਨਹੀਂ ਦੇ ਰਹੇ,
ਨਾ ਲਓ। ਠੀਕ
ਮੈਂ
ਤੁਸੀਂ ਮੈਨੂੰ
ਹੈ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ,
ਪੰਜਾਬ ਨਾਲ ਹਾਂ,
ਅਨਇੰਟਰਪਟਡ ਟਾਈਮ ਨਹੀਂ ਦੇ
ਸ਼ਾਂਤ
ਪੰਜਾਬ ਦੇ
ਰਹੇ, ਤੁਸੀਂ
ਹੋ ਜਾਓ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ।
ਸੀ ਪੰਜਾਬ ਨਾਲ ਰਹਾਂਗਾ।
ਅਨਇੰਟਰਪਟਡ ਟਾਈਮ ਨਹੀਂ ਦੇ ਰਹੇ, ਤੁਸੀਂ ਅਨਇੰਟਰਪਟਡ ਟਾਈਮ, ਮੈਂ ਸ਼ਾਂਤ ਹੋਣ ਦੀ ਜ਼ਰੂਰਤ ਨਹੀਂ ਆ। ਤੁਸੀਂ ਦੇਖੋ, ਤੁਸੀਂ ਮੈਨੂੰ ਅਨਇੰਟਰਪਟਡ ਟਾਈਮ ਦੇ ਹੀ ਨਹੀਂ ਰਹੇ, ਜਾਂ ਆਮ ਆਦਮੀ ਪਾਰਟੀ ਨੂੰ ਟਾਈਮ ਦੇ ਰਹੇ ਹੋ, ਨਿਰਪੱਖ ਟਿੱਪਣੀਕਾਰ ਨੂੰ ਦੇ ਰਹੇ ਹੋ।
ਤੁਸੀਂ ਅਨਇੰਟਰਪਟਡ ਟਾਈਮ ਤੇ ਤੁਸੀਂ ਪੋਲਿਟਿਕਸ ਦੀਆਂ ਗੱਲਾਂ ਕਰਨ ਲੱਗ ਜਾ ਰਹੇ ਹੋ। ਗੱਲ ਇੱਥੇ ਪੰਜਾਬ ਦੇ ਲੋਕਾਂ ਦੀ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਉਹ
ਸਿਮਰਨ ਜੀ,
ਬਿਲਕੁਲ, ਤੁਸੀਂ ਮੈਨੂੰ ਤੁਸੀਂ ਮੈਨੂੰ ਪੰਜ ਮਿੰਟ ਅਨਇੰਟਰਪਟਡ ਦਿਓ, ਮੈਂ ਟੌਪਿਕ ਤੇ ਗੱਲ ਕਰੂੰਗਾ।
ਫਲਾਣਾ ਉਹ ਇੱਥੇ ਕੀ ਕਰ ਰਿਹਾ ਹੈ, ਅਰਵਿੰਦ ਕੇਜਰੀਵਾਲ ਇੱਥੇ ਕੀ ਕਰ ਰਿਹਾ ਹੈ। ਚਲੋ ਠੀਕ ਹੈ, ਤੁਸੀਂ ਸ਼ਾਂਤ ਰਹੋ, ਸ਼ਾਂਤ ਸ਼ਾਂਤ, ਠੀਕ ਹੈ, ਠੀਕ ਹੈ, ਠੀਕ ਹੈ,
ਤੁਸੀਂ ਮੈਨੂੰ ਅਨਇੰਟਰਪਟਡ ਪੰਜ ਮਿੰਟ ਦਿਓ, ਮੈਂ
ਸਿਮਰਨ
ਓਕੇ,
ਟੌਪਿਕ ਤੇ ਗੱਲ ਕਰੂੰ।
ਜੀ
ਠੀਕ ਹੈ, ਠੀਕ ਹੈ।
ਜੇ ਤੁਸੀਂ ਨਹੀਂ ਬੋਲਣ ਦੇਣਾ,
ਕਰਮਜੀਤ ਜੀ, ਕਰਮਜੀਤ ਜੀ, ਤੁਹਾਡੇ ਰਿਮਾਰਕਸ ਚਾਹਾਂਗੀ ਮੈਂ।
ਜੀ ਮੈਂ ਮੈਂ ਮੇਰੇ ਸਾਡੇ ਜਿਹੜੇ ਪੈਨਲਿਸਟ ਬੈਠੇ ਆ, ਲੋਕੇਸ਼ ਜੀ, ਮੈਂ ਇੱਕ ਸਵਾਲ ਪੁੱਛਣਾ ਚਾਹੂੰਗੀ।
ਦੇਖ ਰਿਹਾ
ਦੇਖੋ, ਹੋਣਗੇ ਤਾਂ ਉਹ ਵੀ ਪੰਜਾਬੀ ਪੰਜਾਬ ਦੇ ਨੇ। ਇਸ ਵਕਤ ਕਿਸੇ ਵੀ ਪੋਲੀਟੀਕਲ ਮੁੱਦੇ ਤੋਂ ਉੱਪਰ ਉੱਠ ਕੇ, ਪੋਲੀਟੀਕਲ ਮੁੱਦੇ ਤੋਂ ਉੱਪਰ ਉੱਠ ਕੇ ਪੰਜਾਬ ਦੇ ਜੋ
ਮੈਨੂੰ ਤਾਂ ਬੋਲਣ ਹੀ ਨਹੀਂ ਦੇ ਰਹੇ, ਕਿਉਂਕਿ ਇਹਨਾਂ ਦੇ ਮੈਂ ਨਿਰਪੱਖ ਟਿੱਪਣੀਕਾਰ ਤੇ ਟਿੱਪਣੀ ਕਰ ਰਿਹਾ ਕਿ ਉਹ ਅੱਜ ਬਾੜ੍ਹ ਦੇ ਮੁੱਦੇ ਤੇ ਗੱਲ ਕਰ ਰਹੇ। ਮੈਨੂੰ ਤਾਂ
ਮੈਂ ਪੰਜਾਬ
ਹਾਲਾਤ ਨੇ,
ਨਿਰਪੱਖ ਟਿੱਪਣੀ ਜਾਂ
ਵਾਸਤੇ ਆਇਆ,
ਜਿਹੜੀ ਇੱਥੇ ਗੱਲ
ਟਿੱਪਣੀ ਕਿਉਂ ਨਹੀਂ ਕਰ
ਮੈਂ
ਹੋਈ ਹੈ
ਰਿਹਾ?
ਪੰਜਾਬ ਵਾਸਤੇ ਆਇਆ, ਪੰਜਾਬ ਲਈ ਬੋਲਾਂਗਾ,
ਕਿ ਇਸ ਵਕਤ ਤਾਂ ਇਹ ਸਿਚੁਏਸ਼ਨ ਹੈ ਕਿ Central Government
ਮੈਨੂੰ ਤਾਂ ਤੁਹਾਡੇ ਤੇ
ਮੈਂ
ਮਦਦ
ਬੜਾ ਤਰਸ ਆਉਂਦਾ
ਪੰਜਾਬ ਲਈ
ਕਰਨੀ ਚਾਹੀਦੀ ਹੈ।
ਹੈ,
ਤੁਸੀਂ ਸਾਡਾ
ਬੋਲਾਂਗਾ, ਪੰਜਾਬ
ਤੁਸੀਂ ਬਿਲਕੁਲ ਵੀ ਇੱਕ
ਆਰਡੀਐਸ ਦਾ ਪੈਸਾ ਰੋਕ
ਲਈ ਬੋਲਦਾ ਹਾਂ,
ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੂੰ
ਰੱਖਿਆ, ਤੁਸੀਂ ਸਾਡੇ
ਪੰਜਾਬ ਲਈ ਬੋਲਦਾ
ਬੁਲਾਉਂਦੇ ਹੋ
ਹੋਰ
ਰਹਾਂਗਾ।
ਔਰ ਉਹਨੂੰ ਗੱਲ ਨਹੀਂ ਕਰਨ ਦਿੰਦੇ ਔਰ ਦੋਨੋਂ ਇੱਕ ਸੁਰ ਦੇ ਵਿੱਚ ਬੋਲਦੇ ਹੋ।
ਬੈਨੀਫਿਟਸ ਤੇ ਤੁਸੀਂ ਰੋਕ ਰੱਖਿਆ। ਪਚਵੰਜਾ ਲੱਖ ਸਾਡੇ ਜਿਹੜੇ ਲਾਭਕਾਰੀ।
ਉਹਦੇ ਨਾਲ ਤਾਂ ਤੁਸੀਂ ਪੋਲੀਟੀਕਲ ਪਾਰਟੀ ਦਾ ਚੋਲਾ ਓੜ੍ਹ ਕੇ ਆ ਜਾਓ, ਨਿਰਪੱਖ ਟਿੱਪਣੀਕਾਰ ਬਣ ਕੇ ਕਿਉਂ ਬੈਠੇ ਹੋ ਚੈਨਲ ਤੇ?
ਕੁਛ ਵੀ ਸਰ, ਲੋਕੇਸ਼ ਜੀ, ਸਭ ਤੋਂ ਸਭ
ਮੈਂ ਜੋ
ਤੁਸੀਂ ਜਿਹੜੀ ਵੀ ਪਾਰਟੀ
ਤੋਂ ਜ਼ਿਆਦਾ ਟਾਈਮ
ਮੌਜੂਦਾ
ਦੇ ਉਹਦਾ ਚੋਲਾ ਓੜ੍ਹ ਕੇ
ਤੁਹਾਨੂੰ
ਸਰਕਾਰ ਆ ਉਹਦੇ
ਜੀ, ਨਾ
ਆਓ।
ਤੇ
ਦਿੱਤਾ ਗਿਆ, ਅਨਇੰਟਰਪਟਡ ਟਾਈਮ ਸਭ ਤੋਂ
ਬਹਿਸ ਕਰੋ, ਇਹਦੇ ਨਾਲ ਬਹਿਸ ਨਹੀਂ ਸਕਦੇ।
ਮੈਂ ਮੌਜੂਦਾ ਸਰਕਾਰ
ਜ਼ਿਆਦਾ ਤੁਹਾਨੂੰ ਦਿੱਤਾ ਗਿਆ, ਤੁਹਾਡੇ ਕੋਲ
ਤੁਸੀਂ ਮੈਨੂੰ
ਤੇ ਟਿੱਪਣੀ
ਜਵਾਬ ਨਹੀਂ ਹੈਗਾ, ਤੁਸੀਂ ਇਲਜ਼ਾਮ
ਅਨਇੰਟਰਪਟਡ ਮੈਡਮ ਟਾਈਮ
ਕਰਾਂਗਾ,
ਲਗਾ ਰਹੇ ਹੋ ਸਾਡੇ ਤੇ,
ਨਹੀਂ ਦਊਂਗਾ ਤਾਂ ਮੈਂ ਦੂਸਰੇ ਦੀ ਗੱਲ 'ਚ ਬੋਲੂੰਗਾ।
ਮੈਂ ਮੌਜੂਦਾ ਸਰਕਾਰ
ਤੁਹਾਡੇ ਕੋਲ ਆਪ ਜਵਾਬ ਨਹੀਂ ਹੈਗਾ।
ਤੁਸੀਂ ਮੈਨੂੰ ਟਾਈਮ ਨਹੀਂ ਦਿਓਗੇ ਤਾਂ ਮੈਨੂੰ ਵਿੱਚ ਬੋਲਣਾ ਪਊਗਾ।
ਤੇ ਟਿੱਪਣੀ ਕਰਾਂਗਾ।
ਤੁਸੀਂ ਮੈਨੂੰ ਬੋਲਣ ਨਹੀਂ ਦਿਓਗੇ ਤਾਂ
ਮੈਂ ਟਿੱਪਣੀ ਕਰ
ਇਹਨਾਂ ਕੋਲ ਕਿਸੇ
ਮੈਂ ਵੀ ਦੂਸਰੇ ਦੀ ਗੱਲ 'ਚ ਹੀ ਬੋਲੂਗਾ
ਰਿਹਾ ਜੀ,
ਠੀਕ
ਚੀਜ਼ ਦਾ ਕੋਈ
ਨਾ।
ਹੈ, ਠੀਕ ਹੈ, ਸ਼ਾਂਤ ਰਹੋ।
ਮੈਂ
ਜਵਾਬ
ਮੇਰੇ ਕੋਲ
ਨਿਰਪੱਖ ਟਿੱਪਣੀ
ਔਰ ਤੁਹਾਡੇ
ਸਮਾਂ ਘੱਟ ਹੈ, ਸਮਾਂ ਘੱਟ ਹੈ,
ਕਰ ਰਿਹਾ ਹਾਂ।
ਖਿਲਾਫ ਬਹੁਤ।
ਕਿਰਪਾ ਕਰਕੇ ਤੁਸੀਂ ਸ਼ਾਂਤ ਹੋ ਜਾਓ ਸਾਰੇ ਜਣੇ, ਸਮਾਂ ਮੇਰੇ ਕੋਲ ਘੱਟ ਹੈ। ਅੱਜ ਗੱਲ ਅਸੀਂ ਇਸ ਮੁੱਦੇ ਤੇ ਰੱਖੀ ਸੀ ਕਿ ਜਿੱਥੇ ਵਾਕਈ ਅਮਰਜੀਤ ਜੀ ਨੇ ਕਿਹਾ ਕਿ ਪੰਜਾਬ ਹਰਾ ਹੜ੍ਹਾਂ 'ਚ ਰੁੜਿਆ ਹੋਇਆ, ਉੱਥੇ ਤਾਂ ਜਾ ਕੇ ਸਾਨੂੰ ਪਰਸਨਲ ਲੈਵਲ ਤੇ ਵੀ ਮਦਦ ਕਰਨੀ ਚਾਹੀਦੀ ਹੈ, ਲੋਕਾਂ ਨੂੰ ਰਾਸ਼ਨ ਵੰਡਣਾ ਚਾਹੀਦਾ, ਤੇ ਉੱਥੇ ਰਾਸ਼ਨ ਦਾ ਮੁੱਦਾ, ਰਾਸ਼ਨ ਕਾਰਡ ਕੱਟਣ ਦਾ ਮੁੱਦਾ ਕੇਂਦਰ ਵੱਲੋਂ ਚੱਕਿਆ ਜਾ ਰਿਹਾ, ਤੇ ਇਹ ਸ਼ਾਇਦ ਟਾਈਮਿੰਗ ਸਹੀ ਨਹੀਂ ਸੀਗੀ, ਤੇ ਇਸੇ ਤੇ ਅੱਜ ਅਸੀਂ ਚਰਚਾ ਰੱਖੀ। ਤੁਹਾਡਾ ਆਉਣ ਵਾਸਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਗੱਲ ਪੰਜਾਬ ਦੀ ਫਿਲਹਾਲ ਇੰਨਾ ਹੀ, ਇਸੇ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।